ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ ਬਾਠ ਹੈ ਜੀ, ਮੈਂ ਫਾਇਰ ਸਟੇਸ਼ਨ ਆਫੀਸਰ ਬਰਨਾਲਾ ਜੀ।
ਹਾਂ ਜਸਪ੍ਰੀਤ ਜੀ, ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ?
ਇਹ ਜੀ ਬ- ਆਜ਼ਾਦ ਨਗਰ ਹੈ, ਬ- ਤਰਕਸ਼ੀਲ ਚੌਂਕ ਬਰਨਾਲਾ ਦੇ ਨੇੜੇ। ਉੱਥੇ ਅ, ਜਿਹੜਾ ਕਬਾੜ ਦਾ ਡੰਪ ਕੀਤਾ ਹੋਇਆ ਸਮਾਨ ਸੀ, ਉਹਦੇ ਵਿੱਚ ਅੱਗ ਲੱਗੀ ਸੀ ਜੀ।
ਤੇ ਸਰ, ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਦੇ ਬਾਰੇ ਹਾਲੇ ਕੁਝ ਨਹੀਂ ਕਹਿ ਕਹਿ ਸਕਦੇ ਜੀ। ਅ, ਡੰਪ ਬਹੁਤ ਵੱਡਾ ਸੀਗਾ ਕਬਾੜ ਦਾ ਤੇ ਉਹਦੇ ਨਾਲ ਅੱਗ ਲੱਗ ਕੇ ਜਾਂ
ਕੀ ਕਾਰਨ ਕੀ ਹੈ ਸਰ ਅੱਗ ਲੱਗਣ ਦਾ?
ਕਾਰਨ ਤਾਂ ਫਿਲਹਾਲ ਤਾਂ ਕੁਝ ਪਤਾ ਨਹੀਂ ਲੱਗ ਰਿਹਾ ਜੀ। ਮੇ ਵੀ ਕੋਈ ਸ਼ਾਰਟ ਸਰਕਟ ਤਾਂ ਕਹਿ ਨਹੀਂ ਸਕਦੇ ਕਿਉਂਕਿ ਓਪਨ 'ਚ ਸੀਗਾ। ਜਾਂ ਤਾਂ ਸਪੌਂਟੇਨੀਅਸ ਕੰਬਸ਼ਨ ਹੋਈ ਹੈ ਕਿਸੇ ਪ- ਪੁਰਾਣੇ ਮਟੀਰੀਅਲ ਦੀ, ਉਹ ਅ, ਆਪਦੇ ਆਪ ਸਮਾਨ ਨੂੰ ਅੱਗ ਲੱਗ ਜਾਂਦੀ ਕਈ ਵਾਰੀ, ਉਹਦੇ ਕਾਰਨ ਵੀ ਹੋ ਸਕਦਾ।
ਸਰ, ਕਿੰਨੀਆਂ ਗੱਡੀਆਂ ਲੱਗੀਆਂ ਕੁੱਲ?
ਇਹ ਵੀਹ ਤੋਂ ਉੱਪਰ ਆਪਣੇ ਫਾਇਰ ਟੈਂਡਰ ਹੁਣ ਤੱਕ ਲੱਗ ਚੁੱਕੇ ਨੇ ਜੀ।
ਤੇ ਕਿ- ਕਿਵੇਂ ਰਿਹਾ, ਲੋਕਾਂ ਦਾ ਸਾਥ ਵੀ ਮਿਲਿਆ ਇਸ ਵਿੱਚ?
ਬਹੁਤ ਸਾਥ ਮਿਲਿਆ ਜੀ ਬ- ਲੋਕਾਂ ਦਾ, ਸਥਾਨਕ ਲੋਕਾਂ ਦਾ ਵੀ, ਜਿਹੜੇ ਮੇਰੇ ਨਾਲ ਖੜੇ ਨੇ ਟੀਮ ਮੈਂਬਰ, ਇਹਨਾਂ ਨੇ ਵੀ ਬਹੁਤ ਅ, ਸਹਿਯੋਗ ਦਿੱਤਾ ਸਾਡੀ ਟੀਮ ਦੇ ਨਾਲ ਤੇ ਲਗਾਤਾਰ ਕੰਟਰੋਲ ਕਰ ਰਹੇ ਹਾਂ ਅਸੀਂ।
ਸਰ, ਕਿੰਨੇ ਕੁ ਵਜੇ ਤੁਹਾਡੇ ਕੋਲ ਫੋਨ ਆਇਆ ਸੀ?
ਇਹ ਸਾਢੇ ਕੁ ਤਿੰਨ ਮਾਰਨਿੰਗ ਦਾ ਟਾਈਮ ਹੈਗਾ ਜੀ, ਉਦੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਫਾਇਰ ਕਾਲ ਦੀ। ਉਸ ਤੋਂ ਬਾਅਦ ਲਗਾਤਾਰ ਅਸੀਂ ਇੱਥੇ ਕੰਮ ਕਰ ਰਹੇ ਹਾਂ।
ਤੇ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਸਰ?
ਹਾਂ, ਆਲਮੋਸਟ ਹੈਗਾ ਜੀ। ਜੇਸੀਬੀ ਮੰਗਾਈ ਹੈ ਹੁਣ, ਅ, ਸਾਰਾ ਫਰੋਲਾ ਕ- ਪਾ ਰਹੇ ਹਾਂ, ਉਸ ਤੋਂ ਬਾਅਦ ਨਾਲ ਨਾਲ ਪਾਣੀ ਪੈ ਰਿਹਾ ਜੀ।
ਜਿਸ ਤਰ੍ਹਾਂ ਕਹਿੰਦੇ ਨਾਲ ਦਾ ਕੋਈ ਘਰ ਹੈਗਾ, ਉਹਦੇ ਵੀ ਕਾਫੀ ਤਰੇੜਾਂ।
ਹਾਂ, ਨਾਲ ਬਿਲਕੁਲ ਨਾਲ ਇੱਕ ਘਰ ਹੈਗਾ, ਉਹਦੇ ਵਿੱਚ ਹੀਟ ਦੇ ਕਾਰਨ ਕੰਧਾਂ 'ਚ ਤਰੇੜਾਂ ਆਈਆਂ ਨੇ ਜੀ, ਕਿਉਂਕਿ ਅ, ਜਿਹੜੀ ਲ- ਅ, ਇੱਟ ਹੁੰਦੀ ਆ ਉਹ ਹੀਟ ਦੇ ਨਾਲ ਫੁੱਲ ਜਾਂਦੀ ਹੈ, ਸੀਮੈਂਟ ਸਾਥ ਛੱਡ ਜਾਂਦਾ ਕੰਧ ਦਾ, ਉਹਦੇ ਨਾਲ ਨੁਕਸਾਨ ਹੈਗਾ ਘਰ ਨੂੰ।
ਹਾਂਜੀ, ਕੀ ਨਾਮ ਹੈ ਜੀ?
ਸੁਰਿੰਦਰ ਕੁਮਾਰ ਜੀ।
ਸੁਰਿੰਦਰ ਕੁਮਾਰ ਜੀ, ਕਿ ਕਿਸ ਜਗ੍ਹਾ ਤੋਂ ਹੋ ਤੁਸੀਂ ਤੇ ਕਿਸ ਜਗ੍ਹਾ ਤੇ ਅੱਗ ਲੱਗੀ ਹੈ ਅੱਜ?
ਅੱਜ ਜਿਹੜੀ ਅੱਗ ਹੈ ਜੀ, ਰਾਤ ਤਕਰੀਬਨ ਤਿੰਨ ਕੁ ਵਜੇ ਜੋ ਆਜ਼ਾਦ ਨਗਰ ਤਰਕਸ਼ੀਲ ਚੌਂਕ ਦੇ ਵਿੱਚ ਆ ਰਿਹਾਇਸ਼ੀ ਏਰੀਆ, ਉੱਥੇ ਇੱਕ ਕਬਾੜ ਦਾ ਗੋਦਾਮ ਬਣਿਆ ਹੋਇਆ ਕਾਫੀ ਵੱਡਾ, ਜਿਹਦੇ ਵਿੱਚ ਕਾਫੀ ਜੋ ਕਬਾੜ ਆ ਉਹ ਸਟੋਰ ਕਰਿਆ ਹੋਇਆ ਸੀ। ਅਚਾਨਕ ਉਹ ਪਤਾ ਨਹੀਂ ਕਿਸ ਕਾਰਨ ਉੱਥੇ ਅੱਗ ਲੱਗ ਗਈ। ਅੱਗ ਬੜੀ ਭਿਆਨਕ ਲੱਗੀ ਤਾਂ ਸਾਡੇ ਜੋ ਡੇਰਾ ਸੱਚਾ ਸੌਦਾ ਦੇ ਵਲੰਟੀਅਰ ਨੇ, ਉਹਨਾਂ ਨੂੰ ਵੀ ਤਕਰੀਬਨ ਚਾਰ ਕੁ ਵਜੇ ਦੇ ਕਰੀਬ ਰਿਪੋਰਟ ਮਿਲੀ ਆ, ਮੈਸੇਜ ਮਿਲਿਆ। ਤਾਂ ਸਾਡੇ ਜਿੰਨੇ ਵੀ ਵਲੰਟੀਅਰ ਇੱਥੇ ਸੀ, ਹਾਲਾਂਕਿ ਸਰਸਾ ਡੇਰੇ ਦੇ ਵਿੱਚ ਪ੍ਰੋਗਰਾਮ ਸੀ, ਪਰ ਜਿੰਨੇ ਕੁ ਵੀ ਇੱਥੇ ਸੀਗੇ ਉਹਨਾਂ ਨੇ ਆ ਕੇ ਜੋ ਮਦਦ ਕਰੀ ਆ ਅੱਗ ਬੁਝਾਉਣ ਦੇ ਵਿੱਚ। ਤੇ ਬਾਕੀ ਜੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਉਹ ਵੀ ਤਕਰੀਬਨ ਅਠਾਰਾਂ ਵੀਹ ਗੱਡੀਆਂ ਜਿਹੜੀਆਂ ਕਿ ਇੱਥੇ ਪਾਣੀ ਦੀਆਂ ਆਈਆਂ, ਬਹੁਤ ਹੀ ਉਹਨਾਂ ਨੇ ਵੀ ਬਹੁਤ ਮਿਹਨਤ ਕਰੀ। ਤਾਂ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਕੋਈ ਜਾਨੀ ਨੁਕਸਾਨ ਹੋਣ ਤੋਂ ਜਾਂ ਕੋਈ ਹੋਰ ਤੋਂ ਬਚਾ ਰਹਿ ਗਿਆ, ਪਰ ਭਿਆਨਕ ਅੱਗ ਬਹੁਤ ਜ਼ਬਰਦਸਤ ਸੀ। ਇਹ ਰਿਹਾਇਸ਼ੀ ਏਰੀਆ ਹੈ, ਸਾਰੇ ਇੱਥੇ ਘਰ ਵੱਸਦੇ ਨੇ ਔਰ ਨਾਲ ਜਿਹੜਾ ਘਰ ਲੱਗਦਾ ਸੀ ਉਹ ਘਰ ਦਾ ਵੀ ਕਾਫੀ ਨੁਕਸਾਨ ਹੋਇਆ। ਮੀਡੀਅਮ ਮਿਡਲ ਕਲਾਸ ਪਰਿਵਾਰ ਹੈ, ਕਾਫੀ ਜਿਹੜੀ ਸਾਈਡ ਵਾਲੀ ਕੰਧ ਸੀ ਉਹਨੂੰ ਕਾਫੀ ਤਰੇੜਾਂ ਆ ਗਈਆਂ ਜੀ।
ਤੇ ਤੁਹਾਡੇ ਕਿੰਨੇ ਕੁ ਮੈਂਬਰ ਆਏ ਸੀ ਜਿਹੜੇ?
ਆਪਣੇ ਜਿਹੜੇ ਇਸ ਟਾਈਮ ਜੀ ਵੈਸੇ ਵਰਦੀਆਂ ਦੇ ਵਿੱਚ ਨੇ, ਚਾਰ ਪੰਜ ਵਰਦੀਆਂ 'ਚ ਨੇ ਜੀ, ਬਾਕੀ ਅੱਠ ਦਸ ਸੇਵਾਦਾਰ ਸਾਡੇ ਜਿਹੜੇ ਬਿਨਾਂ ਵਰਦੀਆਂ ਤੋਂ ਨੇ ਜੀ।
ਕਿੰਨੇ ਕੁ ਵਜੇ ਅੱਗ ਲੱਗੀ ਸੀ, ਕਿੰਨੇ ਕੁ ਵਜੇ ਕਾਬੂ ਪਾ ਲਿਆ ਗਿਆ?
ਅੱਗ ਜਿਹੜਾ ਹਜੇ ਤਾਂ ਜੀ ਕਾਬੂ ਹੁਣ ਜਾ ਕੇ ਪਿਆ ਜੀ, ਐਂ ਲਾ ਲਓ ਵੀ ਸਾਢੇ ਤਿੰਨ ਵਜੇ ਤੋਂ ਜਦੋਂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਣ ਲੱਗੀਆਂ। ਹਜੇ ਵੀ ਉਹਦੇ ਵਿੱਚ ਕੀ ਆ ਵੀ ਥੱਲੋਂ ਅੱਗ ਲੱਗੀ ਹੋਈ ਆ ਕਬਾੜ ਨੂੰ, ਉੱਤੋਂ ਬੁਝ ਜਾਂਦੀ ਆ, ਥੱਲੋਂ ਫੇਰ ਚੱਲ ਪੈਂਦੀ ਆ। ਹੁਣ ਕਾਫੀ ਹੱਦ ਤੱਕ ਜਿਹੜਾ ਅੱਗ ਤੇ ਕੰਟਰੋਲ ਪੈ ਗਿਆ।
ਕਾਰਨ ਕੀ ਲੱਗਦਾ ਅੱਗ ਲੱਗਣ ਦਾ?
ਕਾਰਨ ਜੀ ਹੁਣ ਦੇਖੋ ਇਸ ਬਾਰੇ ਕਹਿ ਨਹੀਂ ਸਕਦੇ ਵੀ ਕੀ ਕਾਰਨ ਹੋਇਆ। ਕੋਈ ਧੂਣੀ ਧਾਣੀ ਲੱਗੀ ਵੀ ਸੀ, ਉਹਦਾ ਕੋਈ ਪਤੰਗਾ ਪੈ ਗਿਆ, ਕਬਾੜ ਸੀ, ਉਹਨੇ ਅੱਗ, ਉਹ ਤਾਂ ਪੈਟਰੋਲ ਹੀ ਆ ਇੱਕ ਕਿਸਮ ਦਾ, ਉਹਨੇ ਅੱਗ ਫੜ ਲਈ ਜੀ। ਇਹ ਤਾਂ ਹੁਣ ਕਹਿ ਨਹੀਂ ਸਕਦੇ ਕਿਵੇਂ ਲੱਗੀ ਆ।
ਹਾਂਜੀ, ਕੀ ਨਾਮ ਹੈ ਜੀ?
ਗੁਰਤੇਜ ਸਿੰਘ ਹੈ ਜੀ।
ਗੁਰਤੇਜ ਸਿੰਘ ਜੀ, ਅੱਗ ਲੱਗੀ ਹੈ ਨਾਲ ਇੱਕ ਜਿਹੜਾ ਕਬਾੜ ਦਾ ਗੋਦਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਜੀ ਘਰ ਦਾ ਨੁਕਸਾਨ ਬਹੁਤ ਹੋ ਗਿਆ ਜੀ, ਨਾਲ ਤਾਂ ਕੰਧਾਂ ਨੂੰ ਤੇੜਾਂ ਆਈਆਂ ਜੀ, ਨਾਲੇ ਲੈਂਟਰ ਲੂੰਟਰ ਨੂੰ ਨੁਕਸਾਨ ਹੋ ਗਿਆ ਜੀ। ਥੋੜਾ ਚਿਰ ਹੀ ਹੋਇਆ, ਮੈਂ ਤਾਂ ਦਿਹਾੜੀਦਾਰ ਬੰਦਾ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਿੰਨੇ ਵਜੇ ਅੱਗ ਲੱਗੀ ਹੈ?
ਇਹ ਤੇ ਸਵਾ ਤਿੰਨ, ਸਾਢੇ ਕੁ ਤਿੰਨ ਦਾ ਟਾਈਮ ਸੀਗਾ ਜੀ।
ਕਿਸ ਨੂੰ ਪਤਾ ਲੱਗਿਆ ਅੱਗ ਬਾਰੇ?
ਪਤਾ ਤਾਂ ਜੀ ਜਦੋਂ ਖੜਕਾ ਜਾ ਹੋਇਆ, ਪਹਿਲਾਂ ਤਾਂ ਬਾਹਰ ਤੁਰੇ ਹੀ ਫਿਰਦੇ ਸੀ, ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਖੜਕਾ ਜਾ ਹੋਇਆ, ਫਿਰ ਉੱਠ ਕੇ ਬਾਹਰ ਖੋਲ ਕੇ ਦੇਖਿਆ ਜੀ ਉਦੋਂ। ਫਿਰ ਉਦੋਂ ਬਾਅਦ ਜੀ ਵੀ ਜਦ- ਜਦੋਂ ਅੱਗ ਚੜ ਗਈ, ਫਿਰ ਤਾਂ ਸਾਰੇ ਲੋਕ ਉੱਠ ਕੇ ਬਸਤੀ ਦੇ ਆ ਗਏ ਜੀ।
ਫਿਰ ਕਿੰਨ ਕਿਨੇ ਫੋਨ ਕਿੱਥੇ, ਕਿਸ ਜਗ੍ਹਾ ਤੇ ਫੋਨ ਕੀਤਾ ਗਿਆ?
ਫੋਨ ਉਹਨਾਂ ਨੇ ਵੀ ਕਰਿਆ ਉਹ, ਮੈਂ ਵੀ ਆਪਣਾ ਮੰਨਾਗਾ ਜੀ, ਆਪਣੇ ਉਹ ਜਿਹੜਾ ਚੇਅਰਮੈਨ ਜੀ, ਉਹਨੂੰ ਵੀ ਫੋਨ ਲਾਏ ਜੀ ਅਸੀਂ ਦੋ ਤਿੰਨ ਜੀ, ਉਹਨੂੰ ਵੀ ਉਹਨੂੰ ਵੀ ਫੋਨ ਲਾਏ ਜੀ।
ਚੇਅਰਮੈਨ ਉਮਰ ਉਮਰ ਟਰਾਟ ਦਾ।
ਮੈਂ ਕਿਹਾ ਵੀ ਐਂ ਕਰਕੇ ਵੀ ਅੱਗ ਲੱਗ ਗਈ, ਮੈਂ ਕਿਹਾ ਵੀ ਨੁਕਸਾਨ ਹੋਈ ਜਾਂਦਾ।
ਫਿਰ ਉਹਨਾਂ ਉਹਨਾਂ ਨੇ ਚੱਕਿਆ ਫੋਨ?
ਤੇ ਉਹਨੇ ਆਪ ਚੱਕਿਆ ਸੀਗਾ ਚੇਅਰਮੈਨ ਨੇ ਜੀ।
ਹਾਂਜੀ।
ਬਾਕੀ ਹੋਰ ਵੀ ਇਹਨਾਂ ਨੇ ਬੰਦਿਆਂ ਨੇ ਜਿਹਦਾ ਕਬਾੜ ਆ, ਉਹਨਾਂ ਨੇ ਵੀ ਫੋਨ ਫਾਨ ਕਰੇ ਹੋਣਗੇ ਜੀ। ਅਸੀਂ ਵੀ ਬਾਕੀ ਮੈਂ ਵੀ
ਫਾਇਰ ਬ੍ਰਿਗੇਡ ਜਿਹੜੀ ਹੈਗੀ ਕਿੰਨੀ ਦੇਰ ਚ ਪਹੁੰਚ ਗਈ ਸੀ?
ਇਹਦਾ ਉਦੋਂ ਮੇਰਾ ਖਿਆਲ ਅੱਧਾ ਘੰਟਾ ਬਾਅਦ, ਪੰਦਰਾਂ ਵੀਹ ਮਿੰਟਾਂ ਬਾਅਦ ਆ ਗਈ ਜੀ ਬਸ।
ਤੇ ਤੁਹਾਡੇ ਘਰ ਦਾ ਬਿਲਕੁਲ
ਬਾਕੀ ਇਹਨਾਂ ਨੇ ਬਹੁਤ ਹੈਲਪ ਕਰੀ ਆ ਜੀ, ਆਪਣੇ ਜਿਹੜੇ ਫਾਇਰ ਬ੍ਰਿਗੇਡ ਵਾਲੇ ਆ ਵਿਚਾਰੇ ਉਦੋਂ ਦੀ ਤੁਰੇ ਫਿਰਦੇ ਆ ਜੀ।
ਬਾਕੀ ਆ ਪ੍ਰੇਮੀ ਜੀ।
ਅੱਗ ਤੇ ਕਾਬੂ ਪਾ ਲਿਆ ਉਹਨਾਂ ਵੱਲੋਂ?
ਬਾਕੀ ਪ੍ਰ- ਬਾਕੀ ਪ੍ਰੇਮੀ ਨੇ ਜੀ ਬੰਦੇ, ਉਹਨਾਂ ਨੇ ਬਹੁਤ ਕੰਮ ਕਰਿਆ ਜੀ।
ਪ੍ਰੇਮੀਆਂ ਨੇ ਜੀ, ਆਸ ਗੁਆਂਢ ਨੇ ਸਾਰਿਆਂ ਨੇ ਮਦਦ ਕੀਤੀ ਜਿੰਨਾ ਹੋ ਸਕੇ, ਪਰ ਸਾਡੇ ਲਵੇ ਇਹ ਬਹੁਤ ਗਲਤ ਸੀ, ਅਰਜ਼ੀਆਂ ਬਹੁਤ ਦਿੱਤੀਆਂ ਹੋਈਆਂ ਜੀ ਅੱਗੇ।
ਜਿਹੜਾ ਜੇ ਤੁਹਾਡਾ ਘਰ ਹੈ ਬਿਲਕੁਲ ਸਾਂਝੀ ਕੰਧ ਦੇ ਨਾਲ, ਤੇ ਕੀ ਕਹਿਣਾ ਚਾਹੁੰਦੇ ਹੋ ਵੀ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਹਾਂ ਜੀ, ਹਾਂ। ਕੰਧ ਦਾ ਤੇੜਾਂ ਨਾਲੇ ਲੈਂਟਰ ਲੂੰਟਰ ਨੂੰ ਤੇੜਾਂ ਆਈਆਂ ਵੀਆਂ ਜੀ। ਘਰ ਦਾ ਨੁਕਸਾਨ ਆ, ਮੈਂ ਤਾਂ ਦਿਹਾੜੀਦਾਰ ਬੰਦਾ ਜੀ, ਦਿਹਾੜੀ ਕਰ ਕਰਕੇ ਇਹ ਪਾਇਆ ਸੀਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਆ ਜੀ, ਹੁਣ ਜਾ ਕੇ ਦੇਖ ਕੇ ਇਹਦਾ ਸਾਨੂੰ ਕੋਈ ਮੁਆਵਜ਼ਾ ਦਿੱਤਾ ਕਰਿਆ ਜਾਵੇ ਜੀ।
ਸਰਕਾਰ ਵੱਲੋਂ।